ਮਾਇਆ ਕਾਰਨ ਧਾਵਹੀ ਮੂਰਖ ਲੋਕ ਅਜਾਨ, ਕਹੋ Nanak ਬਿਨ ਹਰ ਭਜਨ ਬਿਰਥਾ ਜਨਮ ਸਿਰਾਨ।
ਜਿਹੜੇ ਮੂਰਖ ਨੇ ਲੋਕ ਮਾਇਆ ਦੇ ਪਿੱਛੇ ਮਾਇਆ ਦੌੜ 'ਚ ਲੱਗੇ ਹੋਏ ਨੇ।
ਹੂੰ ਹੂੰ।
ਮਾਇਆ ਦੀ ਦੌੜ ਦੇ ਵਿੱਚ ਜਿਹੜੇ ਭੱਜੇ ਫਿਰਦੇ ਨੇ, ਉਹਨਾਂ ਨੂੰ Gurbani ਮੂਰਖ ਮੰਨਦੀ ਹੈ।
ਠੀਕ ਹੈ।
ਅਜਾਨ ਅਜਾਨ ਆਪਣਾ ਉਹਨਾਂ ਨੇ ਸਮਝਿਆ ਨਹੀਂ ਹੋਇਆ ਵੀ ਜਨਮ ਜਿਹੜਾ ਹੈਗਾ ਸਾਨੂੰ ਕਿੰਨਾ ਮੁਸ਼ਕਲ ਮਿਲਿਆ ਆ, ਕਾਹਦੇ ਵਾਸਤੇ ਸੰਸਾਰ ਅਸੀਂ ਆਏ ਆ, ਅਸੀਂ ਕੀ ਕਰਨਾ।
ਹੂੰ ਹੂੰ। ਹੂੰ
ਇਹ ਗੱਲ ਤੋਂ ਨਾ ਵਾਕਫ ਨੇ ਉਹ ਅਣਜਾਣ
ਹੂੰ ਹੂੰ ਹੂੰ। ਠੀਕ ਹੈ ਜੀ।
ਵੀ ਬੜਾ ਮੁਸ਼ਕਲ ਨਾਲ ਸਾਨੂੰ ਇਹ ਜਨਮ ਮਿਲਿਆ, ਮਨੁੱਖਾਂ ਦੇ ਜਿਹੜੀ ਐਵੇਂ ਦੀ ਮਿਲ ਜਾਂਦੀ।
ਹੂੰ
ਇਹ ਗੱਲਾਂ ਨੂੰ ਉਹ ਸਮਝਦੇ ਨਹੀਂ, ਜਾਣਦੇ ਨਹੀਂ।
ਹੂੰ।
ਇਸ ਕਰਕੇ ਮਾਇਆ ਦੌੜ ਚ ਲੱਗੇ।
ਠੀਕ ਹੈ ਜੀ।
Guru ਪਾਤਸ਼ਾਹ ਕਹਿੰਦੇ ਨੇ ਵੀ ਜਿਹੜੇ ਹਰ ਭਜਨ ਤੇ ਬਿਨਾਂ ਜਨਮ ਤਾਂ ਬਿਰਥਾ ਚਲਾ ਜਾਊਗਾ,
ਹਾਂਜੀ। ਹੂੰ
ਬਿਰਥਾ ਹੀ ਜਨਮ ਬਤੀਤ ਕਰੀ ਜਾਂਦੇ ਨੇ ਭਜਨ ਤੇ ਬਿਨਾਂ, ਆਪਣੇ ਮੂਲ ਨਾਲ ਜੁੜੇ ਤੋਂ ਬਿਨਾਂ
ਹੂੰ ਹੂੰ। ਤੇ ਸਿਰਾਨ ਦਾ ਕੀ ਮਤਲਬ ਹੈ?
ਉਹਨਾਂ ਦਾ ਜਨਮ ਅਜਾਈ ਹੈ।
ਸਿਰਾਨ ਦਾ ਕੀ ਮਤਲਬ ਹੈ ਜੀ?
ਕੀ ਬਿਰਥਾ ਜਨਮ ਸਰਾਨ?
ਹਾਂਜੀ।
ਹਾਂ, ਜਿਹੜਾ ਬੀਤੀ ਜਾਂਦਾ ਹੈ, ਜਾਈ ਜਾਂਦਾ ਹੈ, ਖਰਚ ਹੋਈ ਜਾਂਦਾ ਜਨਮ,
ਹੂੰ ਹੂੰ ਹੂੰ।
ਉਹ ਬਿਰਥਾ।
ਅੱਛਾ ਜੀ।
ਜਿੰਨਾ ਖਰਚ ਹੋ ਗਿਆ ਉਹ ਬਿਰਥਾ।
ਹੂੰ ਹੂੰ।
ਖਬਰ ਜਾਂ ਸਮਝ ਜੂ ਫੇਰ ਬਿਰਥਾ ਕਿੱਥੇ,
ਠੀਕ ਹੈ ਜੀ।
ਜਿੰਨਾ ਬੀਤ ਗਿਆ ਉਹਦਾ ਬਿਰਥਾ ਹੀ ਚਲਾ ਗਿਆ।
ਠੀਕ ਹੈ, ਬੀਤ ਗਏ ਨੂੰ ਸਿਰਾਨ ਕਹਿੰਦੇ ਹਨ।